ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਬਾਈਓ? ਅੱਜ ਆਪਾਂ ਖੇਤ ਆਏ ਆ, ਸੱਤ ਅੱਠ ਦਿਨਾਂ ਬਾਅਦ ਪਹੁੰਚੇ ਆ ਖੇਤ ਤੇ ਆਲੂਆਂ ਬਾਰੇ ਵੀ ਇਹਨੇ ਕੀ ਪੋਜੀਸ਼ਨ ਆ, ਕੀ ਘਾਟ ਆ, ਕੀ ਕਮੀ ਆ ਆਲੂਆਂ ਦੇ ਵਿੱਚ। ਛੇ ਸੱਤਵੇਂ ਦਿਨ ਆਏ ਆ ਖੇਤ। ਉਹਦੇ ਵੀ ਵੀਡੀਓ ਬਣਾਈ ਕੇ ਪਾਈ ਸੀਗੀ ਤੇ ਅੱਜ ਵੀ। ਆਲੂ ਆਪਣੇ ਕਿਵੇਂ ਆ, ਇਹ ਵੀ ਦੱਸੋ ਯਾਰ ਬਾਈ। ਕੋਈ ਤਾਂ ਕਹਿੰਦੇ ਬਿਰਲੇ ਆ, ਕੋਈ ਕਹਿੰਦਾ ਕਿਵੇਂ ਆ, ਤੁਸੀਂ ਦੱਸੋ ਵੀ। ਮੇਰੇ ਹਿਸਾਬ ਨਾਲ ਤਾਂ ਵੀ ਮੈਨੂੰ ਤਾਂ ਠੀਕ ਲੱਗੇ। ਪੱਚੀ ਬੋਰੀਆਂ ਏਕੜ ਦੀਆਂ ਪਾਤੀਆਂ, ਇੱਕ ਏਕੜ ਦੀਆਂ ਪੱਚੀ ਬੋਰੀਆਂ। ਤੇ ਕੋਈ ਕਹਿੰਦਾ ਤੀਹ ਪਾਉਣੀਆਂ ਸੀ ਯਾਰ, ਕੋਈ ਕਹਿੰਦਾ ਕਿੰਨੀਆਂ ਪਾਉਣੀਆਂ ਸੀਗੀਆਂ। ਇਹਦੇ ਵਿੱਚੋਂ ਹੁਣ ਤੁਸੀਂ ਦੱਸੋ ਵੀ ਆਲੂ ਕਿਵੇਂ ਸੰਘਣੇ ਆ ਕਿ ਬਿਰਲੇ ਆ, ਵੀਰ ਬਣ ਕੇ ਜ਼ਰੂਰ ਦੱਸੋ। ਨਦੀਨ ਨਦੂਨ ਤਾਂ ਹੈ ਨਹੀਂ। ਤੇ ਆਪਾਂ ਹੁਣ ਸਪਰੇਅ ਜਿਹੜੀ ਕਰੀ ਸੀਗੀ ਤੇਰਾਂ ਜ਼ੀਰੋ ਪੰਤਾਲੀ ਕਰੀ ਸੀਗੀ, ਤੇਰਾਂ ਜ਼ੀਰੋ ਪੰਤਾਲੀ ਕਰਤੀ ਸੀਗੀ। ਉਹ ਆਪਾਂ ਕਰੀ ਆ, ਪੰਜ ਕੁ ਦਿਨ ਹੋ ਗਏ ਹੋਣਗੇ ਕਰੀ ਨੂੰ। ਹਾਂਜੀ, ਅੱਜ ਬਾਰਾਂ ਤਰੀਕ ਹੋ ਗਈ, ਪੰਜ ਕੁ ਦਿਨ ਹੋ ਗਏ ਕਰੀ ਨੂੰ। ਇਹ ਤੋਂ ਬਾਅਦ ਨਾ ਤਾਂ ਸਪਰੇਅ ਬਾਰੇ ਦੱਸੋ ਸਾਨੂੰ ਵੀ ਕਿਹੜੀ ਕਰਨੀ ਹੈ, ਕਿਹੜੀ ਨਹੀਂ ਕਰਨੀ। ਤੇ ਇੱਕ ਆਲੂਆਂ ਬਾਰੇ ਪੁੱਛਣਾ ਚਾਹੁੰਦੇ ਆ ਵੀ ਕਿਵੇਂ ਸੰਘਣੇ ਆ ਕਿ ਬਿਰਲੇ ਆ। ਐਂ ਜੀ ਆ ਬਾਈ, ਪਹਿਲੀ ਖੇਤੀ ਕਰੀ ਆਲੂਆਂ ਦੀ ਆਪਾਂ। ਹਾਂ, ਆਹ ਬਾਈ ਨੂੰ ਤਾਂ ਪਤਾ ਨਹੀਂ, ਇਹਨੂੰ ਨਹੀਂ, ਇਹਨੂੰ ਪੁੱਛ ਲੈਂਦੇ। ਇਹਨੂੰ ਤਾਂ ਪਤਾ ਨਹੀਂ ਵਿਚਾਰੇ ਨੂੰ, ਇਹ ਤਾਂ ਆਪ ਘੋਗੜੀ ਆ, ਐਂ ਖੜਾ ਵਿਚਾਰਾ। ਤੇ ਆਲੂਆਂ ਬਾਰੇ ਸਾਨੂੰ ਦੱਸਿਓ ਵੀਰ ਬਣ ਕੇ, ਤੇ ਇਹਦੇ ਬਾਰੇ ਪੁੱਛਣਾ ਚਾਹੁੰਦੇ ਹਾਂ ਅਸੀਂ। ਤੇ ਇਹ ਸਾਨੂੰ ਦੱਸੋ ਕੀ ਪੋਜੀਸ਼ਨ ਆਲੂਆਂ ਦੀ, ਕਿਵੇਂ ਚਾਹੀਦੇ ਆ, ਕਿਵੇਂ ਨਹੀਂ ਚਾਹੀਦੇ ਹੈਂ। ਤੇ ਛੇ ਦਿਨਾਂ ਬਾਅਦ ਤਾਂ ਆਏ ਸੀਗੇ। ਇੱਕ ਆਪਣੀ ਚਾਚੀ ਜੀ ਚੜ੍ਹਾਈ ਕਰ ਗਈ ਸੀ, ਇੱਕ ਤਾਂ ਆਪਾਂ ਉੱਧਰ ਸੀਗੇ ਤੇ ਇੱਕ ਰਿਸ਼ਤੇਦਾਰੀ 'ਚ ਮਰਗ ਹੋ ਗਈ ਸੀਗੀ, ਆਪਾਂ ਉੱਥੇ ਸੀਗੇ। ਪੰਜ ਛੇ ਦਿਨ ਹੋ ਗਏ ਘਰੋਂ ਬਾਹਰ ਹੀ ਆ। ਆ ਹੁਣੀ ਪਿੰਡ ਆ ਸੀਗਾ, ਹੁਣ ਪਿੰਡ ਆ ਕੇ ਆਪਾਂ ਨਹਾ ਧੋ ਕੇ ਖੇਤ ਪਹੁੰਚੇ ਹਾਂ ਤੇ ਆਲੂਆਂ 'ਚ ਗੇੜਾ ਮਾਰਿਆ ਤੇ ਆਲੂਆਂ ਦੇ ਪੋਜੀਸ਼ਨ ਵੇਖੀ ਵੀ ਕਿਵੇਂ ਆ, ਕਿਵੇਂ ਨਹੀਂ। ਬਾਕੀ ਤੁਸੀਂ ਦੱਸੋ ਵੀਰ ਬਣ ਕੇ ਆਲੂ, ਇੱਕ ਆਲੂਆਂ ਦਾ ਆਪਾਂ ਰੇਟ ਵੀ ਕੀ ਚੱਲ ਰਿਹਾ ਅੱਜ ਕੱਲ੍ਹ, ਕੱਚੇ ਦਾ। ਇਹ ਦੱਸੋ ਵੀ ਆਪਾਂ ਕੱਚਾ ਪੱਟੀਏ ਕਿ ਪੱਕਾ? ਹਾਂਜੀ, ਆਲੂਆਂ ਬਾਰੇ ਦੱਸੋ ਵੀ ਕੱਚਾ ਵੇਚਣ 'ਚ ਫਾਇਦਾ ਜਾਂ ਪੱਕਾ 'ਚ। ਵੱਲ ਐਂ ਜੇ ਹੋ ਗਈ, ਵੇਖਿਓ ਧਰਤੀ ਜੀ ਪਾੜਦੀ ਆ, ਇਹ ਕਾਰਨ ਕੀ ਆ? ਆਵੇ ਆ ਵੀ ਧਰਤੀ ਜੀ ਪਾੜਦੀ ਆ, ਇਹ ਕੀ ਕਾਰਨ ਆ? ਆ ਅਸੀਂ ਤੁਹਾਨੂੰ ਦਿਖਾਉਣੇ ਆ, ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਵਿਕਾਸ ਤੋਂ। ਆ ਵੇਖੋ ਧਰਤੀ ਪਾੜਦੇ ਆ ਇਹ, ਇਹ ਕੀ ਚੱਕਰ ਆ ਤੇ ਕੀ ਘਾਟ ਆ, ਇਹ ਜ਼ਰੂਰ ਦੱਸਿਆ। ਵੇਖੋ, ਜਿਹਨੂੰ ਬਾਈ ਪਤਾ ਤਾਂ ਉਹ ਜ਼ਰੂਰ ਦੱਸਿਓ। ਹਾਂਜੀ, ਆਪਾਂ ਬਠਿੰਡਾ ਗੋਨਿਆਣਾ ਮੰਡੀ ਦੇ ਲਾਗਿਓਂ ਬੋਲਦੇ ਹਾਂ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ। ਚਲੋ ਠੀਕ ਆ ਭਰਾ ਮੇਰਾ, ਸਤਿ ਸ੍ਰੀ ਅਕਾਲ।